ਗੁਰੂ ਜੀ ਕਹਿੰਦੇ, ਭਗਤ ਜਨਾਂ ਕੋ ਸਦਾ ਨਿਵ ਰਹੀਏ, ਭਗਤਾਂ ਦੇ ਅੱਗੇ ਸਦਾ ਨਿਮ ਕੇ ਰਹੋ, ਉਹਨਾਂ ਦਾ ਸਨਮਾਨ ਕਰੋ, ਭਗਤੀ ਵਾਲੇ ਲੋਕਾਂ ਦਾ ਆਦਰ ਕਰੋ। ਜਿੰਨਾ ਵੀ ਆਪਾਂ ਸਨਮਾਨ ਵੱਡਿਆਂ ਦਾ ਕਰ ਸਕਦੇ ਹਾਂ, ਬਜ਼ੁਰਗਾਂ ਦਾ ਕਰ ਸਕਦੇ ਹਾਂ, ਮਾਪਿਆਂ ਦਾ ਕਰ ਸਕਦੇ ਹਾਂ, ਸਾਰਾ ਵੱਧ ਤੋਂ ਵੱਧ ਸਾਨੂੰ ਸਾਰੇ ਲੋਕਾਂ ਨੂੰ ਕਰਨਾ ਚਾਹੀਦਾ, ਨਿਮ ਕੇ ਰਹਿਣਾ ਚਾਹੀਦਾ, ਉਹਨਾਂ ਮੂਹਰੇ ਨੀਵਾਂ ਚੱਲੋ। ਕਿਉਂਕਿ ਗੁਰੂ ਬਾਣੀ ਦਾ ਕਥਨ ਹੈ, ਮਿੱਠ ਬੋਲੇ ਨਿਵ ਚੱਲੇ ਪੱਲਿਓ ਨਾ ਕੁਛ ਦੇ, ਜਬਾ ਰਸੀਲੀ ਆਪਣੀ ਵੈਰੀ ਮਿੱਤ ਕਰ ਲਏ। ਪਿਆਰਿਓ, ਰੱਬੀ ਗੁਣ ਨਿਮਰਤਾ ਦੇ ਨਾਲ ਮਿਲਦੇ ਆ। ਨਿਮ ਕੇ ਚੱਲਣ ਵਾਲਿਆਂ ਨੂੰ ਤਾਂ ਮਾਣ ਮਿਲਦਾ ਤੇ ਹੰਕਾਰ ਨਾਲ ਚੱਲਣ ਵਾਲਿਆਂ ਨੂੰ ਮਾਰ ਪੈਂਦੀ ਆ। ਇੱਥੇ ਹੁਣ ਕਿਵੇਂ ਪੈਂਦੀ ਆ ਤੇ ਕਿਵੇਂ ਮਾਣ ਮਿਲਦਾ, ਇਹ ਦੱਸਿਆ। ਭਗਤ ਜਨਾਂ ਕੋ ਸਦਾ ਨਿਵ ਰਹੀਏ, ਉਹਨਾਂ ਦੇ ਅੱਗੇ ਹਮੇਸ਼ਾ ਨਿਮਰਤਾ ਦੇ ਨਾਲ ਰਹੋ। ਜੇ ਉਹਨਾਂ ਦੇ ਮੁਖ ਦੇ ਵਿੱਚੋਂ ਕੋਈ ਚਾਣ ਚੱਕ ਬਚਨ ਨਿਕਲੇ ਗਿਆ ਨਾ ਪਿਆਰਿਓ, ਸਾਧੂਆਂ ਦਾ ਬੋਲਿਆ ਕਦੇ ਵਿਰਥਾ ਨਹੀਂ ਜਾਂਦਾਗਾ। ਉਹਨਾਂ ਦੀ ਰਸ਼ਨਾ ਦੇ ਵਿੱਚ ਰਸ ਹੈ, ਵੈਸੇ ਬੋਲਦੇ ਨਹੀਂ ਉਹ, ਪਰ ਜੇ ਹੁਣ ਜਾਣ ਬੁੱਝ ਕੇ ਆਪਾਂ ਉਹਨਾਂ ਨਾਲ ਖਾਵਾਂਗੇ ਤੇ ਫਿਰ ਤਾਂ ਫਲ ਮਿਲੂਗਾ ਹੀ ਨਾ। ਬੜੇ ਇਤਿਹਾਸਾਂ ਦੇ ਵਿੱਚ ਦ੍ਰਿਸ਼ਟਾਂਤ ਦਿੱਤੇ ਆ। ਇੱਥੇ ਗੁਰੂ ਜੀ ਕਹਿੰਦੇ ਨਿਵ, ਜੇ ਨਿਮ ਕੇ ਰਵਾਂਗੇ ਫਿਰ ਕੀ ਮਿਲੂ? ਤਾਂ ਫਲ ਗੁਣ ਪਾਵੈ ਕੋ, ਨਾਲੇ ਤਾਂ ਫਲ ਮਿਲੂਗਾ ਨਾਲੇ ਗੁਣ ਮਿਲੂਗਾ। ਹੁਣ ਫਲ ਕੀ ਹੈ? ਦੇਖੋ, ਸਾਧੂਆਂ ਦਾ ਜਿਹੜਾ ਦਰਸ਼ਨ, ਉਹਨਾਂ ਦੀ ਸੰਗਤ ਦਾ ਫਲ ਹੈ। ਮੈਂ ਪਹਿਲਾਂ ਉਹ ਬੋਲਿਆ ਸੀ ਨਾ ਸ਼ਬਦ ਵੀ ਉਹਨਾਂ ਦੀ ਸੰਗਤ, ਸੰਗਤ ਤਾਂ ਮਿਲਣ ਨੂੰ ਹੀ ਕਹਿੰਦੇ ਆ ਨਾ, ਸੰਗ ਨੂੰ ਕਹਿੰਦੇ ਆ। ਜੇ ਮਿਲ ਜਾਵੇ ਤਾਂ ਇੰਨੀਆਂ ਪਾਵਰਾਂ ਮਿਲ ਜਾਂਦੀਆਂ, ਗੁਣ ਆਉਂਦੇ ਆ। ਹੁਣ ਗੁਣ ਕੀ ਹੈ? ਗਿਆਨ ਹੈ। ਜਿਉਂ-ਜਿਉਂ ਬੰਦੇ ਨੂੰ ਗਿਆਨ ਆਈ ਜਾਂਦਾ, ਉਹਦੇ ਵਿੱਚ ਗੁਣ ਆਈ ਜਾਂਦੇ ਆ। ਹੁਣ ਇੱਕ ਸੰਸਾਰਕ ਗੁਣਾਂ ਦਾ ਹੀ ਅੰਤ ਨਹੀਂ। ਕੋਈ ਬੰਦਾ ਵਾ, ਜੇ ਕੋਈ ਕਰਮ ਕਿਸੇ ਉਸਤਾਦ ਤੋਂ ਸਿੱਖ ਲਵੇ ਤਾਂ ਕਾਰੀਗਰ ਬਣ ਜਾਂਦਾ, ਉਹਨੂੰ ਮਿਹਨਤ ਜ਼ਿਆਦਾ ਮਿਲਦੀ ਹੈ। ਕੋਈ ਕਰਮ ਕਰਨ ਵਾਲਾ ਆਪਣੇ ਆਪ ਤੇ ਨਿਰਭਰ ਰਹਿੰਦਾ, ਆਪਣੀ ਕਮਾਈ ਆਪ ਕਰਨ ਲੱਗ ਜਾਂਦਾ। ਤੇ ਨਾਲੇ ਗੁਰੂ ਦਾ ਹੁਕਮ ਵੀ ਆ ਵੀ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਜਿਹੜਾ ਬੰਦਾ ਆਪਣੇ ਕਾਜ ਆਪਣੇ ਹੱਥੀਂ ਆਪ ਸਵਾਰ ਲੈਂਦਾ, ਉਹ ਗੁਣੀ ਬੰਦੇ ਆ। ਜਿਹੜੇ ਦੂਜੇ ਤੇ ਨਿਰਭਰ ਰਹਿੰਦੇ ਆ, ਨਾਲੇ ਮਾਪਿਆਂ ਤੋਂ ਲਈ ਜਾਣਾ, ਨਾਲੇ ਲੜੀ ਜਾਣਾ, ਨਾਲੇ ਮਾਪਿਆਂ ਨੂੰ ਦੁੱਖ ਦੇਈ ਜਾਣਾ, ਨਾਲੇ ਪ੍ਰਾਪਤ ਕਰੀ, ਨਾਲੇ ਕਹੀ ਜਾਣਾ ਤੂੰ ਮੇਰੇ ਲਈ ਕੀ ਕਰਿਆ। ਹੁਣ ਖਬਰਾਂ ਮਾਪੇ ਵਿਚਾਰੇ ਕੀ ਕਰ ਦੇਣ। ਪਿਆਰਿਓ, ਬਜ਼ੁਰਗਾਂ ਦੀ ਇੱਜ਼ਤ ਕਰੋ, ਵੱਡਿਆਂ ਦਾ ਸਨਮਾਨ ਕਰੋ, ਭਗਤਾਂ ਦਾ ਆਦਰ ਕਰੋ, ਨਿਮ ਕੇ ਰਹੋ, ਨਾਲੇ ਫਲ ਮਿਲੂਗਾ, ਨਾਲੇ ਗੁਣ ਮਿਲੂਗਾ। ਮਾਪਿਆਂ ਦੀ ਸੇਵਾ ਕਰਕੇ ਫਲ ਮਿਲਦਾ, ਨਾਲੇ ਗੁਣ ਮਿਲਦੇ ਆ। ਬਜ਼ੁਰਗਾਂ ਦੀ ਸੇਵਾ ਕਰਕੇ ਫਲ ਮਿਲਦਾ, ਨਾਲੇ ਗੁਣ ਮਿਲਦਾ। ਇਹ ਆ ਲੋਕ ਸੰਸਾਰਕ ਕਰਮ ਕਰਕੇ, ਸੇਵਾ ਕਰਕੇ ਫਲ ਮਿਲਦਾ, ਨਾਲੇ ਗੁਣ ਮਿਲਦਾ। ਆ ਵਾਤਾਵਰਨ ਦੀ ਸ਼ੁੱਧਤਾ ਲਈ ਆਪਾਂ ਇੱਕ ਤਰਵੈਣੀ ਵਾਤਾਵਰਨ ਸੰਭਾਲ ਸੁਸਾਇਟੀ ਬਣਾਈ ਸੀ, ਤਾਂ ਕਿ ਵੀ ਅਸੀਂ ਧਰਤੀ ਮਾਤਾ ਇਹਦੀ ਸਫਾਈ ਕਰੀਏ, ਪੌਣ ਨੂੰ ਸ਼ੁੱਧ ਕਰ ਲਈਏ, ਪਾਣੀ ਨੂੰ ਸ਼ੁੱਧ ਕਰ ਲਈਏ। ਉਹਦੇ ਵਿੱਚ ਇੱਕ ਸ਼ਬਦ ਲਿਖਿਆ ਸੀਗਾ, ਰੱਬ ਦਾ ਨਾਂ, ਪਿਤਾ ਤੇ ਮਾਂ, ਤਰਵੈਣੀ ਦੀ ਛਾਂ, ਤਿੰਨੇ ਧਰਾਂ ਇੱਕੋ ਜਿਹੀਆਂ। ਪਿਆਰਿਓ, ਵਾਹਿਗੁਰੂ ਦੇ ਨਾਮ ਦੇ ਨਾਲ ਆਤਮਿਕ ਸ਼ਕਤੀ ਮਿਲਦੀ ਆ। ਮਾਤਾ ਪਿਤਾ ਦੀ ਸੇਵਾ ਕਰਕੇ ਮਾਨਸਿਕ ਸ਼ਕਤੀ ਮਿਲਦੀ ਹੈ, ਔਰ ਆ ਵਾਤਾਵਰਨ ਨੂੰ ਸ਼ੁੱਧ ਕਰਕੇ ਸਰੀਰਕ ਸ਼ਕਤੀ ਮਿਲਦੀ ਹੈ, ਤਨ ਰੋਗ ਤੋਂ ਰਹਿਤ ਹੋਵੇਗਾ। ਇੱਥੇ ਜੇ ਨਿਮਰਤਾ ਦੇ ਨਾਲ, ਪ੍ਰੇਮ ਦੇ ਨਾਲ ਕੰਮ ਕਰਾਂਗੇ, ਨਾਲ ਫਲ ਮਿਲੂਗਾ, ਨਾਲੇ ਗੁਣ ਪਾਵੈ ਕੋ। ਜੋ ਨਿੰਦਾ ਦੁਸ਼ਟ ਕਰੈ ਭਗਤਾਂ ਕੀ। ਦੇਖੋ, ਨਾਲ ਹੀ ਮਹਾਰਾਜ ਨੇ ਨਿੰਦਿਆ ਕਰਨ ਵਾਲੇ ਨੂੰ ਦੁਸ਼ਟ ਕਿਹਾ, ਉਹਦੇ 'ਚ ਦੋਸ਼ ਹਨ ਬਹੁਤੇ।